ਐ ਤਾਂ ਕੱਟੀ ਲਿਆਉਣੀ ਪਊਗੀ।
ਓਏ ਆਹ ਕੱਟੀ ਤੋਂ ਘੱਟ ਹੈ।
ਇਹ ਖੱਟੀ ਖੱਟੀ ਹੈ।
ਕਿਹੜੀ ਕੱਟੀ ਹੈ ਇਹ?
ਖੱਟੀ ਬਈ ਖੱਟੀ ਖੱਟੀ।
ਖੱਟੀ ਕੱਟੀ ਹੈ? ਤੂੰ ਮਿੱਠੀ ਕੱਟੀ ਹੈ ਮੈਨੂੰ ਲੱਗਦਾ ਹੈ। ਜਦੋਂ ਅਹ, ਤੁਹਾਨੂੰ ਪਤਾ ਲੱਗਿਆ ਰਿਜ਼ਲਟ ਆਇਆ ਵੀ ਯਾਰ ਐਂ ਕਰਕੇ ਮੈਂ ਫੇਲ ਹੋ ਗਈ ਜੀ, ਕੀ ਰਿਐਕਸ਼ਨ ਕੀ ਸੀ ਮਨ ਦੇ ਵਿੱਚ?
ਮੇਰੇ ਤਾਂ ਕੋਈ ਨਹੀਂ, ਪਾਪਾ ਦੇ ਸੀਗੇ।
ਉਹ ਰਿਐਕਸ਼ਨ ਹੀ ਉਹ ਐਕਸ਼ਨ ਸੀ ਜੀ। ਉਹ ਮਿਲਦਾ ਕੀ ਹੈ ਚੁਗਲੀਆਂ ਕਰਕੇ ਜੀ? ਚਲੋ
ਚੁਗਲੀਆਂ ਨਹੀਂ ਹੁੰਦਾ
ਢਿੱਡ ਹਲਕਾ ਹੋ ਗਿਆ ਜੀ।
ਜਿਹੜਾ ਗੋਲਾ ਬਣਿਆ।
ਜਿਹੜੀ ਕੱਟੀ ਨਾਲ ਪਿਆਰ ਉਹਨੂੰ ਕਿਵੇਂ ਜੇ ਬੁਲਾਉਣਾ ਉਹਨਾਂ ਜਾਣ ਸਾਰ?
ਬਸ ਸਿਰ ਜਾ ਪਲੂਸਦੀ ਹੈ ਜੀ, ਹੋਰ ਤਾਂ ਮਾੜਾ ਮੋਟਾ ਨੀਰਾ ਨੂਰਾ ਪਾ ਦਈਦੀ।
ਹਾਂ, ਉਹ- ਉਹ ਰਿਐਕਸ਼ਨ ਕਿੱਦਾਂ ਦਿੰਦੀ ਤੇ ਜਦ ਤੂੰ ਉਹਨੂੰ ਪਿਆਰ ਕਰਦਾ ਹੈ?
ਚੱਕ ਜੇ ਲੈਂਦੀ ਹੈ ਮਾੜੀਆਂ ਬਾਹਾਂ।
ਸਰ, ਮੈਨੂੰ ਪਸੰਦ ਨਹੀਂ ਫਰੈਂਡ ਬਣਾਉਣਾ।
ਫਰੈਂਡ ਨੂੰ ਤੁਹਾਨੂੰ ਵਧੀਆ ਲੱਗਦੀ ਕਿਉਂ? ਕੀ ਚੱਕਰ ਕੀ ਹੈ ਜੀ?
ਨਹੀਂ ਸਰ, ਬਸ ਵੈਸੇ ਹੀ ਪਸੰਦ ਨਹੀਂ ਗਾ ਸਰ। ਅੱਜ ਕੱਲ੍ਹ ਦੀਆਂ ਕੁੜੀਆਂ ਹੈ ਨਹੀਂ ਵਧੀਆ, ਮੈਨੂੰ ਲੱਗਦਾ।
ਇਹਨੂੰ ਕਹਿੰਦੇ ਜਿੰਨੇ ਬੈਠੇ ਸਾਰੇ ਦੀ ਲੱਸੀ ਮੂੰਹ ਤੇ ਕੀਤੀ ਹੈ। ਕੋਈ ਨਾ ਕੋਈ ਦੋ ਤਿੰਨ ਟਿਪਸ ਦੇਣਾ ਚਾਹੁੰਦੇ ਹੋ ਇਹਦੀ ਲਾਈਫ ਦੇ ਲਈ ਜੀ?
ਬਸ ਇਹੀ ਹੈ ਕਿ ਪੜ੍ਹ ਲਿਆ ਕਰੇ, ਬਹੁਤ ਟਾਈਮ ਹੋ ਗਿਆ, ਵਧੀਆ ਪੜੂਗੀ, ਸਕੋਰ ਆ ਜਾਣਗੇ।
ਆਹ ਤੁਸੀਂ ਆਹ ਤੁਸੀਂ ਸੱਚ ਬੋਲੇ ਜੀ। ਇਹ ਮੰਨੋ ਚਾਹੇ ਨਾ ਮੰਨੋ, ਪੁਰਾਣੀ ਖੁੰਡ ਹੈ ਇਸ ਟੌਪਿਕ ਦੀ।
ਹਾਂਜੀ।
ਜਸ਼ਨ ਵੀ ਕਦੇ ਗੱਪ ਮਾਰੇ ਜੀ ਵੱਡੇ ਵੱਡੇ ਜੀ?
ਬਹੁਤ।
ਬਹੁਤ। ਤੁਸੀਂ ਅੱਜ ਕੋਈ ਇਦਾਂ ਦੇ ਤਿੰਨ ਵੱਡੇ ਗੱਪ ਮਾਰਨੇ ਆ ਜਿਹਨੂੰ ਸੁਣ ਕੇ ਪਤਾ ਲੱਗੇ ਵੀ ਗੱਪ ਵੱਜੇ ਆ ਜੀ।
ਮੇਰੇ ਡੈਡੀ ਪਾਇਲਟ ਨੇ।
ਆਉਣ ਦੋ।
ਠੋਕਰਾਂ ਬਹੁਤ ਖਾਧੀਆਂ ਨੇ ਪਰ ਕਦੇ ਹਾਰੇ ਨਹੀਂ, ਤਾਨੇ ਸੁਣੇ ਬਹੁਤ ਨੇ ਪਰ ਕਦੇ ਮਾਰੇ ਨਹੀਂ। ਅਜੇ ਵਕਤਾਂ ਨਾਲ ਨਿਬੜ ਲਈਏ, ਫਿਰ ਵਕਤ ਆਉਣ ਤੇ ਦੱਸਾਂਗੇ। ਕੁਝ ਹੋਰ ਮਿਹਨਤਾਂ ਕਰ ਲਈਏ, ਫਿਰ ਸਭ ਦੇ ਦਿਲ ਵਿੱਚ ਵਸਾਂਗੇ। ਰੌਲਾ ਪਾ ਕੇ ਕੀ ਲੈਣਾ ਤੂੰ, ਉਹ ਗੱਲ ਨੂੰ ਦੱਬੀ ਰੱਖਿਆ ਕਰ। ਛੋਟੀ ਜਿਹੀ ਜ਼ਿੰਦਗੀ ਆ ਮਿੱਤਰਾ, ਤੂੰ ਸੋਚ ਤਾਂ ਵੱਡੀ ਰੱਖਿਆ ਕਰ।
ਨਾਮ ਕੀ ਹੈ ਜੀ?
ਗੁਰਮੀਤ ਕੌਰ ਸਰ।
ਗੁਰਮੀਤ ਕੌਰ ਜੀ, ਕਿੱਥੋਂ ਜੀ?
ਹਾਂਜੀ, ਬਠਿੰਡਾ ਤੋਂ ਹੀ।
ਅੱਛਾ, ਬਠਿੰਡੇ ਤੋਂ ਹੀ ਹੋ ਜੀ।
ਹਾਂਜੀ।
ਕੀ ਕਰਦੇ ਹੋ ਜੀ?
ਸਰ, ਪੀਟੀ ਕਰਦੇ ਹਾਂ।
ਪੀਟੀ ਕਰਦੇ ਹੋ ਜੀ।
ਹਾਂਜੀ ਸਰ।
ਫਰੈਂਡ ਕਿਹੜੀ ਔਰ ਬੈਸਟ, ਜਿਹੜੀ ਬੈਸਟ ਫਰੈਂਡ ਹੁੰਦੀ ਹੈ ਜੀ?
ਸਰ, ਕੋਈ ਵੀ ਨਹੀਂ ਹੈ।
ਹਾਲੇ ਤੱਕ ਬਣੀ ਨਹੀਂ ਹੈਗੀ ਜੀ? ਜਾਂ ਬਣਾਉਣਾ ਪਸੰਦ ਨਹੀਂ ਕਰਦੇ ਹੈਗੇ ਜੀ?
ਨਹੀਂ ਸਰ। ਸਰ, ਕੋਈ ਬਣੀ ਨਹੀਂ।
ਕੋਈ ਬਣੀ ਨਹੀਂ ਹੈਗੀ ਜੀ?
ਨਹੀਂ।
ਕੀ ਗੱਲ ਕੀ ਹੋ ਗਈ ਵੀ ਤੁਸੀਂ ਇੱਕ ਤਾਂ ਹੁੰਦਾ ਵੀ ਮੇਰਾ ਹੀ ਨੇਚਰ ਨਹੀਂ ਹੈਗਾ ਜੀ?
ਸਰ, ਮੈਨੂੰ ਪਸੰਦ ਨਹੀਂ ਫਰੈਂਡ ਬਣਾਉਣਾ।
ਫਰੈਂਡ ਨੂੰ ਤੁਹਾਨੂੰ ਵਧੀਆ ਲੱਗਦੀ ਕਿਉਂ? ਕੀ ਚੱਕਰ ਕੀ ਹੈ ਜੀ?
ਨਹੀਂ ਸਰ, ਬਸ ਵੈਸੇ ਹੀ ਪਸੰਦ ਨਹੀਂ ਗਾ ਸਰ। ਅੱਜ ਕੱਲ੍ਹ ਦੀਆਂ ਕੁੜੀਆਂ ਹੈ ਨਹੀਂ ਵਧੀਆ, ਮੈਨੂੰ ਲੱਗਦਾ।
ਇਹਨੂੰ ਕਹਿੰਦੇ ਜਿੰਨੇ ਬੈਠੇ ਸਾਰੇ ਦੀ ਲੱਸੀ ਮੂੰਹ ਤੇ ਕੀਤੀ ਹੈ।
ਕਿਉਂਕਿ ਸਰ, ਕੁੜੀਆਂ ਨਾ ਮਤਲਬ ਚੁਗਲੀਆਂ ਬਹੁਤ ਕਰਦੀਆਂ ਨੇ।
ਇਹ ਤਾਂ ਤੁਸੀਂ ਸੱਚ ਬੋਲੇ ਜੀ, ਇਹ ਸੱਚ ਬੋਲੇ ਜੀ। ਇਹ ਤੁਸੀਂ ਮੰਨਿਓ, ਦੇਖੀ ਬਹੁਤ ਕੁੜੀਆਂ ਨੂੰ ਨਹੀਂ ਮੰਨਦੀਆਂ ਨਹੀਂ ਹੋਣਗੀਆਂ ਜੀ। ਹੈਂ, ਉਹ ਇਹ- ਇਸ ਗੱਲ ਦੇ ਪੱਕੇ ਰਹੋ, ਠੀਕ ਹੈ? ਤੁਸੀਂ ਤਾਂ ਪੱਕੇ ਹੋ ਵੀ ਕੁੜੀਆਂ ਕਰਦੀਆਂ ਨੇ ਜੀ।
ਹਾਂਜੀ ਸਰ, ਚੁਗਲੀਆਂ ਕਰਦੀਆਂ ਨੇ।
ਤੁਹਾਡੇ ਕੋਲ ਹੀ ਆਉਂਦੇ ਆ ਜੀ। ਹਾਂ ਜੀ, ਉਧਰ ਇੱਕ ਬੜੇ ਪਿਆਰੇ ਜਿਹੇ ਵਿਚਾਰ ਹੈ ਜੀ ਵੀ ਕੁੜੀਆਂ ਕਰਦੀਆਂ ਨੇ ਜੀ
ਹਾਂਜੀ ਸਰ। ਚੁਗਲੀਆਂ ਨਹੀਂ ਕਰਦੇ, ਸਾਰੇ ਕਰਦੇ, ਮੁੰਡੇ ਵੀ ਕਰਦੇ, ਕੁੜੀਆਂ ਵੀ ਕਰਦੀਆਂ। ਚੁਗਲੀਆਂ ਨਹੀਂ ਹੁੰਦੀਆਂ ਹੀ, ਇਹ ਤਾਂ ਆਪਸ ਵਿੱਚ ਮਾੜਾ ਮੋਟਾ ਡਿਸਕਸ਼ਨ ਹੁੰਦਾ ਤੇ
ਢਿੱਡ ਹਲਕਾ ਕਰਨਾ ਹੋ ਗਿਆ। ਮਿਲਦਾ ਕੀ ਹੈ ਚੁਗਲੀਆਂ ਕਰਕੇ ਜੀ? ਚਲੋ
ਚੁਗਲੀਆਂ ਨਹੀਂ ਹੁੰਦਾ ਹੀ।
ਢਿੱਡ ਹਲਕਾ ਹੋ ਗਿਆ ਜੀ।
ਜਿਹੜਾ ਗੋਲਾ ਬਣਿਆ ਹੁੰਦਾ।
ਆ ਆ ਮਾਈਕ ਫੜੋ ਜੀ। ਇਹ ਤੁਹਾਡੀ ਫਰੈਂਡ ਹੈ ਜੀ।
ਹਾਂਜੀ ਸਰ। Yes sir.
ਇਹਦੇ ਕੋਈ ਤਿੰਨ ਖਾਸ ਗੱਲਾਂ ਦੱਸੋ ਵੀ ਯਾਰ ਆਹ ਪੱਖੋਂ ਮੈਨੂੰ ਇਹ ਬਾਹਲੀ ਵਧੀਆ ਲੱਗਦੀ ਹੈ ਜੀ।
ਮੇਰਾ ਸਾਥ ਦਿੰਦੀ ਆ, ਭਾਵੇਂ ਦੀ ਮੈਂ ਕੋਈ ਵੀ ਕਿਸੇ ਵੀ ਗੱਲ 'ਚ ਕਿਵੇਂ ਵੀ ਹੈਗੀ ਆ, ਮੈਨੂੰ ਸਮਝਾਉਂਦੀ ਆ ਅਤੇ ਹਰ ਇੱਕ ਮੈਂ ਮੇਰੇ ਨਾਲ ਖੜੀ ਰਹਿੰਦੀ ਆ, ਜਿਵੇਂ ਮਰਜ਼ੀ ਹੈਗੀ ਆ।
ਹੂੰ
ਅਤੇ ਮੈਨੂੰ ਪੜ੍ਹਾਉਂਦੀ ਵੀ ਆ ਮੇਨ, ਜਿੱਦਾਂ ਕਿ ਆਪਦਾ ਘੱਟ ਅਤੇ ਮੈਂ ਮੇਰੇ ਨਹੀਂ ਜ਼ਿਆਦਾ ਫੋਕਸ ਕਰਦੀ ਆ। ਅਤੇ ਮੈਨੂੰ ਇਹਦੀ ਆ ਬਾਹਲੀ ਵਧੀਆ ਗੱਲ ਲੱਗਦੀ ਆ।
ਹੂੰ
ਮਤਲਬ ਇਹੋ ਜਿਹਾ ਕੋਈ ਵੀ ਨਹੀਂ ਫਰੈਂਡ ਹੈ ਨਾ ਸਾਥ ਦਿੰਦਾ। ਮੈਂ ਮੇਰੀ ਬਹੁਤ ਫਰੈਂਡ ਸੀਗੀਆਂ, ਬਟ ਇਹ ਜ਼ਿਆਦਾ ਖਾਸ ਹੈ ਮੈਨੂੰ।
ਹੂੰ ਇਹ ਤੁਹਾਨੂੰ ਪੜ੍ਹਾਉਂਦੀ ਹੈ ਜੀ।
ਹਾਂ, ਮੇਨ ਪੜ੍ਹਾਉਂਦੀ ਆ। ਮਤਲਬ ਇਹ ਕਿ ਹੈ ਨਾ, ਲਾਈਕ ਹੁੰਦਾ ਵੀ ਆਪਾਂ ਨੂੰ ਹੁੰਦਾ ਨਹੀਂ ਆਪਦਾ ਕਰ ਲਓ, ਆਪਦਾ ਕਰ ਲਓ। ਮੈਮ ਵੀ ਕਹਿ ਦਿੰਦੇ ਨਹੀਂ ਤੂੰ ਆਪਦਾ ਕਰ, ਬਟ ਇਹਨੂੰ ਐਂ ਹੁੰਦਾ ਵੀ ਅਸੀਂ ਯੂਕੇ ਜਾਣਾ ਦੋਨਾਂ ਨੇ, ਕਹਿੰਦੇ ਨਹੀਂ ਆਪਾਂ ਇਕੱਠੀਆਂ ਨੇ ਜਾਣਾ, ਇਕੱਠਿਆਂ ਨੇ ਪੇਪਰ ਭਰਨਾ ਅਤੇ ਇਕੱਠਿਆਂ ਨੇ ਉੱਥੇ ਰਹਿਣਾ।
ਬਿਲਕੁਲ, ਬਹੁਤ ਸੋਹਣੀ ਸੋਚ ਹੈ ਜੀ।
ਹਾਂਜੀ।
ਕੀ ਕਰੋਗੇ ਫਿਰ? ਹੁੰਦਾ ਨਹੀਂ ਫਿਰ ਇਕੱਠੀਆਂ ਇਕੱਠੀਆਂ ਕੋਈ ਚੀਜ਼ਾਂ ਬੜੇ ਸੋਚੇ ਹੁੰਦੇ ਨੇ ਵੀ ਨਹੀਂ ਤੂੰ ਐਂ ਕਰੀ ਉੱਥੇ ਜਾਣ ਸਾਰਾ ਕਰਦੇ ਹੁੰਦੇ ਕੁੜੀਆਂ ਆਪਸ ਵਿੱਚ ਗੱਲਾਂ ਬਾਤਾਂ ਦੀਆਂ। ਕਿਵੇਂ ਜੀ ਗੱਲਬਾਤ ਕਰ ਵੀ ਜਦੋਂ ਯੂਕੇ ਬਾਗੀ ਉੱਥੇ ਜਾਣ ਸਾਰਾ ਆਹ ਤਾਂ ਪੱਕਾ ਕਰਨਾ ਹੀ ਕਰਨਾ ਹੈ।
ਪਹਿਲਾਂ ਸਾਰਾ ਘੁੰਮਣਾ,
ਪਹਿਲਾਂ ਸਾਰਾ ਯੂਕੇ ਘੁੰਮੋਗੇ।
ਖੁੱਲ੍ਹ ਕੇ ਘੁੰਮਣਾ ਵਾ ਸਾਰਾ ਹੀ, ਮਤਲਬ ਸਾਰਾ ਕੁਛ ਐਂ ਆ ਵੀ ਕੰਮ ਕੁੰਮ ਬਾਅਦ 'ਚ, ਪਹਿਲਾਂ ਦੇਖਣਾ ਕੀ ਮਾਹੌਲ ਆ, ਕੀ ਸਿਸਟਮ ਆ।
ਹੂੰ ਪਹਿਲਾਂ ਸਾਰਾ ਘੁੰਮੋਗੇ ਜੀ, ਇਸ ਤੋਂ ਬਾਅਦ ਸਿਸਟਮ ਦੇਖੋਗੇ ਜੀ।
ਹਾਂਜੀ। ਹਾਂਜੀ।
ਉਹਨੂੰ ਗਰੀਬੀ ਦਾ ਦੌਰ ਨਾ ਚੱਲ ਪਏ ਜੀ, ਉਹ ਤੇ ਕੰਮ ਘੱਟ ਮਿਲਦਾ ਜੀ।
ਨਾ, ਮੇਰਾ ਹਸਬੈਂਡ ਉੱਥੇ ਆ, ਕਮਾਈ ਜਾਂਦਾ ਉੱਥੇ ਉਹ ਵਧੀਆ।
ਅੱਛਾ, ਤਾਂ ਜਾਣਾ ਯੂਕੇ। ਆਹ ਭੋਲੀ ਭਗਤ ਨਹੀਂ ਕਿੱਥੇ ਰਿਹਾ ਕਰੂ?
ਸਾਡੇ ਕੋਲ।
ਅੱਛਾ,
ਅੱਜ ਹੀ ਅਸੀਂ ਕਲਾਸ 'ਚ ਕਹਿ ਕੇ ਹਟੇ ਮੇਰੀ ਫਰੈਂਡ, ਮੇਰਾ ਹਸਬੈਂਡ ਹੈ, ਇਹਦਾ ਜੀਜਾ, ਅਸੀਂ ਦੋਨਾਂ ਨੇ ਯੂਕੇ ਜਾਣਾ।
ਹਾਂ, ਤੁਸੀਂ ਕਦੇ ਜੀਜੂ ਜੀ ਬਾਰੇ ਸੋਚਿਆ ਵੀ ਯਾਰ ਜੀਜੂ ਜੀ ਨੂੰ ਜਾਣ ਸਾਰ ਐ ਸਤਿ ਸ੍ਰੀ ਅਕਾਲ ਬੁਲਾਉਣੀ ਐ ਬੁਲਾਉਣਾ ਜੀ? ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਣੀ। ਆਹ ਦੇਖ ਲੈ, ਇਹ ਤਾਂ ਕਹਿੰਦੀ ਮੈਂ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਣੀ।
ਬਟ ਇਹਨੂੰ ਫੇਰ ਵੀ ਲੈ ਕੇ ਜਾਊਂ।
ਦੇਖ ਲੈ ਤੇਰਾ ਕਿੰਨਾ ਸੋਚਦੀ ਹੈ ਇਹ। ਤੁਸੀਂ ਵੀ ਯੂਕੇ ਜਾਣਾ ਜੀ? ਕਦੇ ਤੁਹਾਡੇ ਮਨ 'ਚ ਨਹੀਂ ਆ ਵੀ ਯਾਰ ਇਹ ਪਤੀ ਪਤਨੀ ਨੇ ਵੀ ਮੈਂ ਉੱਤੇ ਤੀਜੀ ਵਿੱਚ ਕੀ ਕਰੂੰਗੀ, ਮੈਂ ਉਰਾਂ ਪਰਾਂ ਰਹਿ ਲਿਆ ਕਰੂੰਗੀ, ਕੀ ਆਈ ਆ ਵੀ ਵਿੱਚ ਹੀ ਅੜੂੰ, ਨਾਲ ਹੀ ਰਹਿਣਾ ਜੀ।
ਐਂ ਕਿਵੇਂ ਰਹਿਣਾ।
ਚਲੋ ਜਾਣਾ ਤੁਸੀਂ ਯੂਕੇ।
ਇਹਨੂੰ ਇੱਕ ਹੌਸਲਾ ਜਿਹਾ ਹੋ ਗਿਆ ਹਨਾ ਵੀ ਅਸੀਂ ਦੋਨੇ ਫਰੈਂਡ ਇਕੱਠੇ ਹੋਵਾਂਗੇ, ਇੱਥੇ ਵੀ ਇਕੱਠੇ, ਉੱਥੇ ਵੀ ਇਕੱਠੇ।
ਹਾਂ ਚਲੋ ਹੁੰਦਾ ਹੀ ਹੈ, ਤਾਂ ਫਰੈਂਡ ਫਰੈਂਡ ਨੂੰ ਹੁੰਦਾ ਹੀ ਹੈ ਜੀ।
ਹਾਂਜੀ।
ਠੀਕ ਹੈ ਜੀ, ਇਕੱਠੇ ਹੀ ਜਾਓਗੇ ਹੈ ਜੀ, ਜਾਣਾ ਵੀ ਯੂਕੇ ਹੈ ਜੀ।
ਹਾਂਜੀ।
ਚਲੋ ਤੁਸੀਂ ਜ਼ਰੂਰ ਦੋਨੋਂ ਯੂਕੇ ਜਾਓ ਜੀ। ਤੁਸੀਂ ਆਪਣੇ ਹਸਬੈਂਡ ਨਾਲ ਰਹੋ, ਤੂੰ ਪਰਾਂ ਰਹੀ ਤੈਨੂੰ ਦੱਸਾਂ ਮੈਂ।
ਹਾਂਜੀ।
ਠੀਕ ਹੈ ਜੀ, ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ, thank you so much ਭੈਣ ਮੇਰੀ।
Thank you sir, thank you.
ਲਾਓ ਵੀ ਦੋਨਾਂ ਕੁੜੀਆਂ ਲਈ ਤਾੜੀ ਯਾਰ। ਕੀ ਨਾਮ ਕੀ ਹੈ ਤੁਹਾਡਾ ਜੀ?
Jashanpreet.
Jashanpreet. Jashan ਵੀ ਕਦੇ ਗੱਪ ਮਾਰਿਆ ਜੀ ਵੱਡੇ ਵੱਡੇ ਜੀ?
ਬਹੁਤ।
ਬਹੁਤ। ਤੁਸੀਂ ਅੱਜ ਕੋਈ ਇਦਾਂ ਦੇ ਤਿੰਨ ਵੱਡੇ ਗੱਪ ਮਾਰਨੇ ਆ ਜਿਹਨੂੰ ਸੁਣ ਕੇ ਪਤਾ ਲੱਗੇ ਵੀ ਗੱਪ ਵੱਜੇ ਆ ਜੀ। ਇੱਧਰ ਕੈਮਰੇ ਵੱਲ ਦੇਖ ਕੇ ਮਾਰਨੇ ਆ ਜੀ।
ਮੇਰੇ ਡੈਡੀ ਪਾਇਲਟ ਨੇ।
ਵਾਹ ਜੀ ਵਾਹ।
ਇੰਸਟੀਟਿਊਟ ਦਾ ਕਹਿ ਕੇ ਅਤੇ ਬਾਹਰ ਗੇੜੇ ਮਾਰਨੇ ਰੋਡ 'ਤੇ।
ਇਹ ਵੀ ਗੱਪ ਹੈ ਜੀ। ਠੀਕ ਹੈ, ਤੀਜਾ ਵੱਡਾ ਗੱਪ ਜੀ।
ਕਲਾਸ ਦਾ ਕਹਿ ਕੇ ਕਲਾਸ 'ਚ ਵਾਪਸ ਨਾ ਵੜਨਾ।
ਅੱਛਾ, ਇਹ ਵੀ ਗੱਪ ਹੈ ਜੀ। ਹੈਂ, ਤੁਸੀਂ ਸੋਹਣੇ ਜਿਹੇ ਗੱਪ ਬੋਲੇ ਜੀ, ਜਿਹੜੇ ਹੁੰਦੇ ਨੇ ਇੱਕ ਪ੍ਰੋਫੈਸ਼ਨਲ ਜੀ ਵਧੀਆ ਆ ਜੀਭ ਨਹੀਂ ਕੱਢਣੀ ਸੀ ਜੀ ਬਾਅਦ ਚੋਂ, ਐਨੇ ਸੋਹਣੇ ਗੱਪ ਚੱਲਦੇ ਸੀ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ?
ਰਵੀਦੀਪ ਸਿੰਘ ਜੀ।
ਰਗਦੀਪ ਸਿੰਘ।
ਹਾਂਜੀ।
ਸ਼ੌਂਕ ਕੀ ਰੱਖਦਾ?
ਸ਼ੌਂਕ ਤਾਂ ਜੀ ਕੇਰਾਂ ਤਾਂ ਬਾਹਰ ਜਾਣਾ ਜੀ, ਘਰਦਿਆਂ ਦੀਆਂ ਜਿਹੜੀਆਂ ਵੀ ਇੱਛਾ ਸਾਰੀਆਂ ਪੂਰੀਆਂ ਕਰਨ ਤੋਂ ਬਾਅਦ ਆਪਦੇ ਸ਼ੌਂਕਾਂ ਬਾਰੇ ਸੋਚਾਂਗੇ। ਉਦੋਂ ਪਹਿਲਾਂ ਤਾਂ ਮੁਸ਼ਕਿਲ ਹੈ ਜੀ ਸ਼ੌਂਕ ਪੂਰੇ ਕਰਨਾ, ਕਿਉਂਕਿ ਪੜ੍ਹਾਈ ਦੀ ਖਾਓ ਬਹੁਤ ਹੈ ਜੀ ਬਰਡਨ, ਤਾਂ ਕਰਕੇ।
ਬਿਲਕੁਲ ਬਿਲਕੁਲ। ਹੂੰ। ਕਿੰਨਾ ਕੁ ਪੈਸਾ ਕਮਾਉਣ ਬਾਰੇ ਸੋਚਦੇ, ਕਿੰਨਾ ਕੁ ਪੈਸਾ ਕਿੱਥੇ ਕਿੱਥੇ ਲਾਏਗਾ?
ਪੈਸਾ ਤਾਂ ਜੀ ਬਹੁਤ ਕਮਾਉਣ ਬਾਰੇ ਸੋਚਿਆ ਜੀ, ਜਿਹੜਾ ਖਤਮ ਨਾ ਹੋਵੇ, ਕਿਤੇ ਮਰਜ਼ੀ ਖਰਚ ਗਏ।
ਹੂੰ ਹੂੰ।
ਬਟ ਪ੍ਰਿਓਰਟੀ ਇਹੀ ਹੈ ਕਿ ਘਰਦਿਆਂ ਦੇ ਅੰਦਰ ਹੀ ਚੱਲਣਾ, ਜਿਵੇਂ ਕਹਿਣਗੇ ਉੱਦਾਂ ਹੀ ਕਰਨਾ, ਬਾਹਰ ਨਹੀਂ ਜਾਣਾ।
ਬਾਹਰ ਨਹੀਂ ਜਾਣਾ,
ਹਾਂਜੀ, ਲਾਈਕ ਉੱਦਾਂ ਬਾਹਰ ਜਾਣਾ ਜੀ, ਘਰ ਘਰਦਿਆਂ ਦੀ ਗੱਲ ਹਮੇਸ਼ਾ ਮੰਨਣੀ ਹੈ।
ਮਤਲਬ ਘਰਦਿਆਂ ਤੋਂ ਬਾਹਰ ਨਹੀਂ ਜਾਣਾ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਵਧੀਆ, ਚਲੋ ਚੰਗੀ ਸਿੱਖਿਆ ਮਿਲੀ ਹੋਈ ਹੈ, ਬਹੁਤ ਸੋਹਣੀ ਗੱਲਬਾਤ ਕਰਦੇ ਹੋ।
ਹਾਂ।
ਨਾਮ ਕੀ ਹੈ ਜੀ?
ਨਾਮ ਹਰਦੀਪ ਸਿੰਘ ਜੀ।
ਸ਼ੌਂਕ ਕੀ ਕੀ ਰੱਖਦੇ ਹੋ ਮਹਾਰਾਜ ਜੀ?
ਸ਼ੌਂਕ ਤਾਂ ਜੀ ਫਿਲਹਾਲ ਤਾਂ ਕੋਈ ਨਹੀਂ, ਇਹ ਤਾਂ ਨਹੀਂ ਹੈਗੇ ਜੀ, ਇਹ ਤਾਂ ਸੈੱਟ ਹੀ ਹੁੰਦੇ ਜੀ।
ਇੱਕ ਤਾਂ ਗੋਡੇ ਤੇ ਖੁਰਕ ਕਰਨੀ ਹੈ। ਹਾਂ, ਡੰਗਰ ਪਸ਼ੂ ਰੱਖੇ ਹੋਏ ਘਰੇ?
ਰੱਖੇ ਹੋਏ ਜੀ।
ਉਹ ਵੀ ਗਿਣਾ।
ਤਿੰਨ ਮੈਸਾਂ ਹੋ ਗਈਆਂ ਜੀ।
ਨੌ ਨੂੰ ਹੈਗਾ ਉਹਨਾਂ ਦੇ ਨਾਮ ਰੱਖਿਆ ਹੋਇਆ?
ਕਿਵੇਂ?
ਨਾਮ, ਨਿਸ਼ਾਨੀਆਂ ਕੀ ਨੇ ਫਿਰ ਤੈਨੇ ਮੈਸਾਂ ਦੀਆਂ?
ਨਾ ਤਾਂ ਨਹੀਂ ਰੱਖੀ ਜੀ। ਇੱਕ ਮਾੜੀ ਜਿਹੀ ਮੋਟੀ ਹੈ, ਇੱਕ ਠੀਕ ਜਿਹੀ ਹੈ, ਦੂਜੀ ਪਤਲੀ।
ਹਾਂ, ਉਹ ਉਵੇਂ ਹੀ ਗਿਣਾ ਫਿਰ, ਐ ਉਲਝ ਨਾ ਜਾਵੇ ਕੰਮ।
ਇੱਕ ਤਾਂ ਜੀ ਬੂਰੀ ਮੈਂਸ ਹੋ ਗਈ
ਇੱਕ ਤਾਂ ਬੁਰੀ ਮੈਂਸ ਹੋ ਗਈ,
ਅਤੇ ਇੱਕ ਵੱਡੀ ਮੈਂਸ ਹੋ ਗਈ ਅਤੇ ਇੱਕ ਅਸੀਂ ਲੰਮੀ ਉੱਚੀ ਵਾਲੀ ਉਹਨੂੰ ਰੋਜ਼ ਕਹਿ ਦਿੰਦੇ ਜੀ।
ਇੱਕ ਵੱਡੀ ਮੈਂਸ ਹੋ ਗਈ, ਲੰਬੀ ਉੱਚੀ ਮੈਂਸ ਹੋ ਗਈ,
ਹਾਂ, ਅਤੇ ਝੋਟੀ ਹੋ ਗਈ,
ਠੀਕ ਹੈ, ਇੱਕ ਝੋਟੀ ਹੋ ਗਈ।
ਦੋ ਕੱਟੀਆਂ ਹੋ ਗਈਆਂ ਜੀ।
ਇਹ ਕਿਹਦੀਆਂ ਨੇ?
ਇਹ ਇੱਕ ਬੂਰੀ ਦੀ ਹੈ ਅਤੇ ਇੱਕ ਵੱਡੀ ਮੈਂਸ ਦੀ ਹੈ।
ਇੱਕ ਬੋਰੀ ਦੀ, ਇੱਕ ਵੱਡੀ ਉੱਚੀ ਦੀ, ਦੋ ਆ ਗਈਆਂ, ਠੀਕ ਹੈ।
ਹਾਂਜੀ। ਅਤੇ ਇੱਕ ਵੱਛੀ ਆ ਗਈ ਅਤੇ ਗਾਂ ਵੇਚਤੀ ਜੀ।
ਗਾਂ ਵੇਚਤੀ, ਹੁਣ ਦੀ ਕਿਹੜੀ ਮਤਲਬ ਗਾਂ ਤਾਂ ਨਹੀਂ ਹੈਗੀ ਘਰੇ ਆਪਣੇ।
ਗਾਂ ਨਹੀਂ ਹੈਗੀ, ਵੱਛੀ।
ਇਹ ਡੰਗਰ ਪਸ਼ੂ ਕਿੰਨੇ ਹੋ ਗਏ ਆਪਣੇ?
ਇਹ ਨੌ ਦਸ ਤਾਂ ਹੋ ਗਈ ਜੀ।
ਤੇ ਇੱਕ ਤੀਆ ਤੀਆ, ਦੋ ਤੀਏ ਛੇ, ਛੇ ਅੱਠ, ਨੌ ਹੋ ਗਏ, ਚੱਲ ਮੰਨਿਆ, ਠੀਕ ਹੈ।
ਹਾਂਜੀ।
ਕਿਹਦੇ ਨਾਲ ਸਭ ਤੋਂ ਵੱਧ ਪਿਆਰ ਬਣਿਆ ਹੋਇਆ ਡੰਗਰਾਂ 'ਚ? ਨਾਮ ਲੈ ਕੇ ਦੱਸੀ।
ਡੰਗਰਾਂ 'ਚ ਤਾਂ ਨਾ ਤਾਂ ਜੀ, ਨਾ ਤਾਂ ਨਹੀਂ ਹੈਗਾ, ਊਂ ਬਸ ਕੱਟੀ ਨਾਲ ਪਿਆਰ ਆਪਣਾ ਜੀ।
ਕੱਟੀ ਨਾਲ ਪਿਆਰ ਹੈ ਤੇਰਾ। ਨਹੀਂ, ਵਧੀਆ ਗੱਲ ਆ, ਪਿਆਰ ਕਰਨਾ ਚਾਹੀਦਾ ਡੰਗਰ ਪਸ਼ੂਆਂ ਨੂੰ। ਜਿਹੜੀ ਦੂਜੀ ਕੱਟੀ ਆ ਉਹਨੂੰ ਕਿਉਂ ਨਹੀਂ ਪਿਆਰ ਕਰਦਾ? ਕਿ ਦੋਨਾਂ ਕੱਟੀਆਂ ਨਾਲ ਪਿਆਰ ਹੈ?
ਨਹੀਂ, ਉਹ ਮਾਰਦੀ ਹੈ ਜੀ ਮਾੜਾ ਜਿਹਾ।
ਜਿਹੜੀ ਕੱਟੀ ਨਾਲ ਪਿਆਰ ਉਹਨੂੰ ਕਿਵੇਂ ਜੇ ਬੁਲਾਉਣਾ ਉਹਨਾਂ ਜਾਣ ਸਾਰਾ?
ਬਸ ਸਿਰ ਜਿਹਾ ਪਲੂਸਦੀ ਹੈ ਜੀ, ਹੋਰ ਤਾਂ ਮਾੜਾ ਮੋਟਾ ਨੀਰਾ ਨੂਰਾ ਪਾ ਦਈਦਾ।
ਹਾਂ, ਉਹ ਰਿਐਕਸ਼ਨ ਕਿੱਦਾਂ ਦਿੰਦੀ ਤੇ ਜਦ ਤੂੰ ਉਹਨੂੰ ਪਿਆਰ ਕਰਦਾ?
ਚੱਟ ਜੇ ਲੈਂਦੀ ਹੈ ਮਾੜੀਆਂ ਬਾਹਾਂ ਬੂਹਾਂ।
ਕਦੇ ਇਹ ਹੋਇਆ ਵੀ ਜਦ ਤੂੰ ਆਇਆ ਹੋਵੇਂ ਤੈਨੂੰ ਦੇਖ ਕੇ ਉਹ ਕਿਵੇਂ ਬੁਲਾਉਂਦੀ ਕਿੱਦਾਂ ਹੁੰਦੀ ਹੈ, ਮੰਨ ਕੇ ਚੱਲ ਵੀ
ਨਹੀਂ, ਇੰਨਾ ਮੋਹ ਪਿਆਰ ਵੀ ਨਹੀਂ ਹੈਗਾ ਜੀ।
ਵੀ ਠੀਕ ਠਾਕ ਜਿਹਾ ਪਾਇਆ ਹੋਇਆ ਮੋਹ ਪਿਆਰ?
ਠੀਕ ਠਾਕ ਹੈ ਜੀ।
ਅੱਛਾ ਚੱਲ ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਐਂ ਕੱ ਕੱਟੀ ਲਿਆਉਣੀ ਪਊਗੀ ਉਹਦੀ, ਐਂ ਤਾਂ ਕੱਟੀ ਲਿਆਉਣੀ ਪਊਗੀ ਗੱਲ।
ਕੋਈ ਗੱਲਬਾਤ ਕੋਈ ਹੈਂ? ਓਏ ਆਹ ਕੱਟੀ ਤੋਂ ਘੱਟ ਹੈ?
ਕਿਹੜੀ ਕੱਟੀ ਹੈ ਇਹ?
ਖੱਟੀ।
ਖੱਟੀ ਕੱਟੀ ਹੈ? ਤੂੰ ਮਿੱਠੀ ਕੱਟੀ ਹੈ ਮੈਨੂੰ ਲੱਗਦਾ ਹੈ। ਠੀਕ ਹੈ ਭਾਈ, ਹੋਰ ਕੋਈ ਗੱਲਬਾਤ ਬਾਈ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ?
ਹੋਰ ਤਾਂ ਬਸ ਜੀ।
ਠੀਕ ਹੈ, ਬਹੁਤ ਸੋਹਣੀ ਗੱਲਬਾਤ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। Thank you so much ਮੇਰਾ ਭਰਾ, ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ ਜੀ?
ਅਰਸ਼ਦੀਪ।
ਆ ਮਾਈਕ ਫੜ ਲਓ ਜੀ। ਅਰਸ਼ਦੀਪ ਕੌਰ ਜੀ, ਕਿੱਥੋਂ ਬਿਲੋਂਗ ਕਰਦੇ ਹੋ ਜੀ?
ਪੀਟੀ ਵਾਲਾ, ਪੀਟੀ ਵਾਲਾ।
ਪੀਟੀ ਵਾਲਾ ਜੀ, ਇਹ ਕਿੱਥੇ ਦੇ ਆ ਗਏ ਜੀ?
ਲੰਬੀ ਕੋਲ।
ਲੰਬੀ ਕੋਲ ਜੀ।
ਹਾਂਜੀ।
ਜ਼ਿੰਦਗੀ ਸਭ ਤੋਂ ਵੱਧ ਕੋਈ ਇਦਾਂ ਦਾ ਪਾਰਟ ਆਇਆ ਜੋ ਤੁਸੀਂ ਬਹੁਤ ਜ਼ਿਆਦਾ ਦੁਖੀ ਹੋਏ ਹੋ?
ਹਾਂਜੀ, ਮੈਂ ਫੇਲ ਹੋ ਗਈ ਸੀ ਨਾਈਨਥ ਕਲਾਸ 'ਚ ਮੈਥ 'ਚੋਂ, ਬਸ ਉਹ ਲਾਸਟ ਟਾਈਮ ਸੀ।
ਹੂੰ ਜਦੋਂ ਅ, ਤੁਹਾਨੂੰ ਪਤਾ ਲੱਗਿਆ ਰਿਜ਼ਲਟ ਆਇਆ ਵੀ ਯਾਰ ਐਂ ਕਰਕੇ ਮੈਂ ਫੇਲ ਹੋ ਗਈ ਜੀ, ਕੀ ਰਿਐਕਸ਼ਨ ਕੀ ਸੀ ਮਨ ਦੇ ਵਿੱਚ?
ਮੇਰੇ ਤਾਂ ਕੋਈ ਨਹੀਂ, ਪਾਪਾ ਦੇ ਸੀਗੇ।
ਉਹ ਰਿਐਕਸ਼ਨ ਹੀ ਉਹ ਐਕਸ਼ਨ ਸੀ ਜੀ ਉਹ।
ਹਾਂਜੀ।
ਨਹੀਂ ਫਿਰ ਐਂ ਇੱਕ ਤਾਂ ਹੁੰਦਾ ਦੇਖੋ ਜਿਵੇਂ ਅ, ਗੱਲਬਾਤ ਕਰੀਏ ਵੀ ਇੱਕ ਤਾਂ ਹੁੰਦਾ ਵੀ ਜਵਾਕ ਪੜ੍ਹਦਾ ਹੀ ਘੱਟ ਹੁੰਦਾ, ਮੈਨੂੰ ਪਤਾ ਹੁੰਦਾ ਜਿਵੇਂ ਆਹ ਬਾਈ ਨੂੰ ਪਤਾ ਹੋਊ ਵੀ ਮੈਂ ਇੰਨੇ ਕੁ ਲੈਵਲ ਤੱਕ ਪੜ੍ਹਦਾ ਗਾ ਨਾ, ਠੀਕ ਹੈ।
ਹਾਂਜੀ।
ਇੱਧਰ ਜਿਵੇਂ ਖੱਟੀ ਕੱਟੀ ਦੀ ਗੱਲ ਕਰੀਏ, ਖੱਟੀ ਕੱਟੀ ਵੀ ਘੱਟ ਪੜ੍ਹਦੀ ਹੋ ਸਕਦੀ ਹੈ ਜੀ, ਠੀਕ ਹੈ ਜੀ।
ਹਾਂਜੀ।
ਆਪ ਨੂੰ ਪਤਾ ਹੁੰਦਾ ਮੈਂ ਕਿੰਨੇ, ਤੁਹਾਨੂੰ ਕੀ ਲੱਗਦਾ ਸੀ ਮੇਰੇ ਬੈ
ਮੈਨੂੰ ਪਤਾ ਸੀ, ਮੈਨੂੰ ਆਉਂਦਾ ਨਹੀਂ ਸੀ ਮੈਥ। ਮੈਨੂੰ ਪਤਾ ਸੀ ਮੈਂ ਕੀ ਰੰਗ ਲਾ ਕੇ ਆਈ ਹਾਂ।
ਹੂੰ ਤੁਸੀਂ ਮਤਲਬ ਆਪਦੀਆਂ ਤੁਸੀਂ ਰੰਗ ਤਾਂ ਵਧੀਆ ਲਾਏ ਹੋਣਗੇ ਜੀ।
ਹਾਂਜੀ। ਨਹੀਂ, ਮਾੜੀ ਲਾਏ ਸੀ।
ਅੱਛਾ, ਰੰਗ ਵੀ ਮਾੜੀ ਲਾ ਕੇ ਆਏ ਸੀਗੇ ਜੀ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਫਿਰ ਜਦੋਂ ਡੈਡੀ ਨੇ ਐਕਸ਼ਨ ਦਿੱਤਾ ਜੀ, ਕੀ ਗੱਲਬਾਤ ਹੋਈ, ਤੁਸੀਂ ਕੀ ਮੰਗ ਕੀ ਰੱਖੀ ਫਿਰ ਜੀ ਉਦੋਂ?
ਕੁਛ ਨਹੀਂ, ਬਸ ਇੱਕ ਪਾਸੇ ਤਾਂ ਫਸਟ ਪੋਜੀਸ਼ਨ ਕੁੜੀ ਦੀ ਆਈ ਸੀ, ਉਹ ਬੈਠੀ ਸੀ, ਉਹਦੇ ਪਾਪਾ ਮੇਰੇ ਪਾਪਾ ਦੇ ਫਰੈਂਡ ਹੈ। ਇੱਕ ਪਾਸੇ ਮੈਥ ਸੀ, ਉਹਨੂੰ ਤਾਂ ਕਹਿੰਦੇ ਕਿ ਫਸਟ ਪੋਜੀਸ਼ਨ ਆਈ ਅਤੇ ਚੋਕਲੇਟ ਵਗੈਰਾ ਦਿੱਤੀ, ਇੱਧਰ ਕਹਿੰਦੇ ਜੀ ਮੈਥ 'ਚੋਂ ਫੇਲ ਹੋ ਗਈ।
ਹੂੰ
ਬਸ ਫਿਰ ਸਮਝ ਜਾਓ।
ਨਾ ਫਿਰ ਫਿਰ ਤਾਂ ਮੇਰੇ ਸੀਨ ਜੇ ਜ਼ਿਆਦਾ ਕ੍ਰੀਏਟ ਹੋਣ ਲੱਗੇ ਮਨ ਦੇ ਵਿੱਚ। ਫਿਰ ਇੱਕ ਚਲੋ ਮੁੰਡੇ ਨੂੰ ਕੋਈ ਇਦਾਂ ਸੀਨ ਹੁੰਦਾ, ਮੁੰਡਿਆਂ ਨੂੰ ਕੁੱਟਦੇ ਆ ਜ਼ਿਆਦਾਤਰ ਮਾਂ ਪਿਓ, ਤੁਹਾਨੂੰ ਵੀ ਫਿਰ ਕੁੱਟਿਆ ਕੱਟਿਆ ਸੀਗਾ ਜੀ?
ਨਹੀਂ ਨਹੀਂ, ਫੋਨ ਫੜ ਲਿਆ ਸੀ ਬਸ।
ਫੋਨ ਫੜਿਆ ਸੀਗਾ, ਮਤਲਬ ਵੀ ਬੇਟਾ ਫੋਨ ਫੜਾ ਦਿਓ, ਫੋਨ ਨਹੀਂ ਯੂਜ਼ ਕਰਨਾ।
ਹਾਂ। ਨਹੀਂ, ਐਵੇਂ ਨਹੀਂ, ਫੋਨ ਫੜਾ ਇੱਧਰ ਰੱਖ ਦੇ, ਚੱਕਣਾ ਨਹੀਂ ਅੱਜ ਤੋਂ ਬਾਅਦ।
ਅੱਛਾ ਜੀ, ਇੱਦਾਂ ਦਾ ਹੋਇਆ ਸੀ ਕੰਮ।
ਹੂੰ।
ਫਿਰ ਤੁਸੀਂ ਫਿਰ ਮੋਟੀਵੇਟ ਹੋਏ ਜੀ ਦੁਬਾਰਾ ਪੜ੍ਹਾਈ ਦੇ ਲਈ?
ਨਹੀਂ, ਫਿਰ ਮੈਨੂੰ ਟੈਂਨਥ 'ਚ ਮਿਲ ਗਿਆ ਸੀ, ਮੈਂ ਔਨਲਾਈਨ ਕਲਾਸਾਂ ਲਾਉਂਦੀ ਹੁੰਦੀ ਸੀ।
ਹਟਦੀ ਇਹ ਵੀ ਨਹੀਂ ਫਿਰ ਐ ਕੋਈ ਨਾ ਕੋਈ ਜਰੀਆ ਲੱਭ ਹੀ ਲੈਂਦੀ ਹੈ।
ਹਾਂ।
ਠੀਕ ਹੈ ਜੀ, ਠੀਕ ਹੈ। ਤੇ ਘਰ ਪਰਿਵਾਰ ਕੌਣ ਕੌਣ ਹੈ ਜੀ?
ਮੈਂ, ਪਾਪਾ, ਮੰਮਾ।
ਹੂੰ ਡੈਡੀ ਦਾ ਸੁਭਾਅ ਕਿੱਦਾਂ ਦਾ ਜੀ?
ਬਹੁਤ ਵਧੀਆ।
ਮੰਮੀ ਦਾ ਜੀ?
ਮੰਮੀ ਵੀ ਵਧੀਆ।
ਕੱਬਾ ਕੌਣ ਆ ਦੋਨਾਂ ਚੋਂ ਜੀ?
ਕੋਈ ਨਹੀਂ।
ਮਤਲਬ ਸਾਰਾ ਵਧੀਆ ਮੋਹ ਪਿਆਰ ਵਧੀਆ ਬਣਿਆ ਹੋਇਆ ਜੀ?
ਹਾਂਜੀ।
ਓਕੇ ਚੱਲ ਰਹੀ ਲਾਈਫ ਜੀ? ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਮੇਰਾ ਨਾਮ ਅਮਨਪ੍ਰੀਤ ਕੌਰ ਹੈ, ਮੈਂ ਚਾਰ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੀ।
ਜ਼ਰੂਰ ਭੈਣੇ, ਆਉਣ ਦਿਓ ਜੀ, ਆਉਣ ਦਿਓ।
ਠੋਕਰਾਂ ਬਹੁਤ ਖਾਧੀਆਂ ਨੇ ਪਰ ਕਦੇ ਹਾਰੇ ਨਹੀਂ, ਤਾਨੇ ਸੁਣੇ ਬਹੁਤ ਨੇ ਪਰ ਕਦੇ ਮਾਰੇ ਨਹੀਂ। ਅਜੇ ਵਕਤਾਂ ਨਾਲ ਨਿਬੜ ਲਈਏ, ਫਿਰ ਵਕਤ ਆਉਣ ਤੇ ਦੱਸਾਂਗੇ। ਕੁਝ ਹੋਰ ਮਿਹਨਤਾਂ ਕਰ ਲਈਏ, ਫਿਰ ਸਭ ਦੇ ਦਿਲ ਵਿੱਚ ਵਸਾਂਗੇ। ਰੌਲਾ ਪਾ ਕੇ ਕੀ ਲੈਣਾ ਤੂੰ, ਉਹ ਗੱਲ ਨੂੰ ਦੱਬੀ ਰੱਖਿਆ ਕਰ। ਛੋਟੀ ਜਿਹੀ ਜ਼ਿੰਦਗੀ ਆ ਮਿੱਤਰਾ, ਤੂੰ ਸੋਚ ਤਾਂ ਵੱਡੀ ਰੱਖਿਆ ਕਰ। ਬੰਦਾ ਬੰਦੇ ਨੂੰ ਮਿਲੇ ਪਰ ਪਿਆਰ ਨਾਲ ਮਿਲੇ, ਰੋਟੀ ਹੱਕ ਦੀ ਮਿਲੇ ਭਾਵੇਂ ਅਚਾਰ ਨਾਲ ਮਿਲੇ। ਦਮਦਾਰ ਇਰਾਦੇ ਕਦੇ ਕਮਜ਼ੋਰ ਨਹੀਂਓ ਪੈਂਦੇ, ਕੀਤੀ ਹੋਈ ਮਿਹਨਤ ਨੂੰ ਕਦੇ ਚੋਰ ਨਹੀਂਓ ਪੈਂਦੇ, ਕੀਤੀ ਹੋਈ ਮਿਹਨਤ ਨੂੰ ਕਦੇ ਚੋਰ ਨਹੀਂਓ ਪੈਂਦੇ। ਧੰਨਵਾਦ।
ਬਹੁਤ ਸੋਹਣੇ ਆ ਭੈਣੇ, ਬਹੁਤ ਸੋਹਣੇ।
Thank you ਵੀਰੇ।
ਆਪ ਲਿਖਦੇ ਹੋ ਜੀ?
ਹਾਂਜੀ।
ਬਹੁਤ ਬਹੁਤ ਸੋਹਣਾ ਲਿਖਦੇ ਹੋ ਜੀ।
Thank you ਵੀਰੇ।
ਸ਼ੁਰੂ ਸ਼ੁਰੂ ਤੋਂ ਲਿਖਦੇ ਆ ਰਹੇ ਹੋ ਜੀ? ਚੰਗੀ ਗੱਲ ਹੈ।
ਹਾਂਜੀ, ਮਤਲਬ ਥੋੜ੍ਹਾ ਬਹੁਤਾ ਲਿਖ ਲੈਂਦੀ ਹਾਂ।
ਨਹੀਂ ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ ਭੈਣ ਮੇਰੀ। ਜ਼ਰੂਰ ਜ਼ਰੂਰ। ਕੋਈ ਹੋਰ ਹੈ ਕੋਈ ਸ਼ੇਅਰ ਮਨ ਦੇ ਵਿੱਚ ਹੋਵੇ ਜੀ?
ਨਹੀਂ ਜੀ, ਨਹੀਂ ਨਹੀਂ, ਫਿਲਹਾਲ ਤੇ ਹੀ ਸੀ।
ਦੇਖੋ ਸਾਹਮਣੇ ਤਾੜੀਆਂ ਮਾਰੀਆਂ ਨੇ। ਅੱਛਾ, ਇਹੀ ਲਿਖਿਆ ਹੋਇਆ ਸੀ ਫਿਲਹਾਲ ਦੀ ਘੜੀ।
ਹਾਂਜੀ।
ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਇਹ ਸਤਿ ਸ਼੍ਰੀ ਅਕਾਲ ਵੇਲੇ ਮੂੰਹ ਪਰਾਂ ਜਾਂਦਾ ਹੁੰਦਾ ਜੀ। ਅਸਲ ਪਤਾ ਗੱਲ ਕੀ ਹੈ, ਦਿਖਾਉਂਦੀਆਂ ਨੌ ਜਿਹੜੀ ਆ ਲੱਗੀ ਹੋਈ ਆ, ਕੀ ਹੁੰਦੀ ਆ ਇਹ? Nail paint. ਕੱਲਾ ਨਾਮ ਨਾਮ ਦੱਸ ਦਿਓ, ਨਾਮ ਕੀ ਹੈ ਜੀ? ਮਿਲਣ ਜੀ। ਆ ਗਏ ਜੀ, ਅੱਗੇ ਗੱਲਬਾਤ ਕਰਦੇ ਹਾਂ ਜੀ। ਤੇ ਪਿੰਡ ਦਾ ਨਾਮ ਦੱਸ ਦਿਓ ਕੱਲਾ, ਕੀ ਹੈ ਜੀ?
ਸਿਲਵਰਾ।
ਸਿਲਬਰਾ, ਠੀਕ ਹੈ ਜੀ। ਤੁਹਾਡੇ ਪਿੰਡ ਦਾ ਨਾਮ ਕੀ ਹੈ ਜੀ?
ਗੈਰੀ ਭਾਗੀ। ਗੈਰੀ ਭਾਗੀ।
ਗੈਰੀ ਭਾਗੀ ਜੀ। ਆ ਮਾਈਕ ਫੜੋ ਜੀ। ਹਾਏ ਰੱਬਾ ਕਹਿੰਦੀ, ਪਰਮਾਤਮਾ ਨੂੰ ਇੰਨਾ ਯਾਦ ਕਰਦੇ ਹੋ ਪੜ੍ਹਾਈ ਵੇਲੇ ਜੀ?
ਹਾਂਜੀ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਰੂਟੀਨ ਕੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜੀ?
ਸੁਬਾਹ ਕਈ ਵਾਰ ਹੁਣ ਪੇਪਰ ਭਰਿਆ ਹੋਇਆ ਗੁਰਦੁਆਰੇ ਜਾਈਦਾ ਅਤੇ ਫਿਰ ਊਂ ਵੀ ਜਾ ਵੜੀਦਾ ਸੀਗਾ ਅਤੇ ਫਿਰ ਪੌਦਿਆਂ ਨੂੰ ਪਾਣੀ ਪਾਈਦਾ ਅਤੇ ਫਿਰ ਸ਼ਾਮ ਨੂੰ ਫਿਰ ਜਾਈਦਾ, ਫਿਰ ਰੁਮਾਲਾ ਸਾਹਿਬ ਚੇਂਜ ਕਰਕੇ ਫਿਰ ਘਰੇ ਆ ਜਾਈਦਾ।
ਊਂ ਨਹੀਂ। ਹੂੰ, ਚਲੋ ਵਧੀਆ ਵੀ ਗੁ- ਗੁਰਬਾਣੀ ਦੇ ਲੜ ਲੱਗੇ ਹੋਏ ਹੋ ਜੀ।
ਹਾਂਜੀ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਕਿਹੜੀ ਕੰਟਰੀ ਸੋਚਦੇ ਹੋ ਜੀ?
Sir Canada.
Canada ਕਿਉਂ ਜਾਣਾ ਜੀ?
ਸਰ ਉੱਥੇ ਭੈਣ ਗਈ ਹੋਈ ਆ।
ਅੱਛਾ, ਭੈਣ ਕੋਲੇ ਜਾਣਾ ਜੀ, ਠੀਕ ਹੈ। ਇੱਥੇ ਕੋਈ ਹੋਰ ਭੈਣ ਹੈਗੀ ਹੈ ਜੀ?
ਕਜ਼ਨ ਆਈਆਂ ਦੋ।
ਦੋ ਕਜ਼ਨ ਹੈਗੇ ਨੇ, ਠੀਕ ਹੈ। ਸਕੀ ਭੈਣ ਗਈ ਹੈ ਬਾਹਰ ਜੀ?
ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹਨੂੰ ਭੈਣ ਨੂੰ ਜੀ?
ਸਰ ਦੋ ਸਾਲ ਹੋਣ ਵਾਲੇ ਆ।
ਦੋ ਸਾਲ। ਕੀ ਕਹਿੰਦੇ ਭੈਣ ਫਿਰ ਭਾਈ, ਅਹ, ਹੁਣ ਤਾਂ ਨਹੀਂ ਵੀ ਯਾਰ ਡਾਂਟਦੀ ਹੋਊਗੀ ਕਿਸੇ ਨੂੰ ਲੈ ਕੇ ਜੀ?
ਉਹ ਕਹਿੰਦੇ ਆ ਪੇਪਰ ਦੇ ਦੇਂਗੀ ਤਾਂ ਗੱਲ ਕਰ ਲੂੰਗੀ, ਨਹੀਂ ਤਾਂ ਗੱਲ ਨਹੀਂ ਕਰਦੇ।
ਅੱਛਾ, ਉਹ ਤੁਹਾਡੇ ਨਾਲ ਤੁਹਾਡੀ ਭੈਣ ਗੱਲ ਨਹੀਂ ਕਰਦੀ ਜੀ?
ਘੱਟ ਕਰਦੀ ਆ।
ਘੱਟ ਕਰਦੀ ਹੈ ਜੀ।
ਹਾਂਜੀ।
ਵ- ਤੁਹਾਡੇ ਤੇ ਮੰਨ ਲਓ ਕਿ ਇਤਵਾਰ ਘੱਟ ਆ ਵੀ ਤੁਸੀਂ ਬੈਂਡ ਬੂੰਡ ਮਸਾ ਲੈਂਦੇ ਹੋ ਜੀ?
ਨਹੀਂ, ਪੇਪਰ ਦਿੱਤਾ ਤਾਂ ਸੀਗਾ, ਘੱਟ ਗਏ ਸੀਗੇ ਤਾਂ ਕਰਕੇ ਹੁਣ ਦੁਬਾਰਾ ਦੇਣਾ ਗਾ, ਸਿਮਰ ਸਰ ਕੋਲ ਆਏ ਆ ਤਾਂ ਕਰਕੇ।
ਨਹੀਂ ਚਲੋ ਹੁਣ ਤਾਂ ਆ ਜਾਣਗੇ ਫਿਰ ਜੀ।
ਹਾਂਜੀ।
ਚਲੋ ਇਸ ਵਾਰ ਤੁਸੀਂ ਜ਼ਰੂਰ ਬੈਂਡ ਲੈਣੇ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁਬਾਰਾ ਤੁਸੀਂ ਜ਼ਰੂਰ ਤੁਸੀਂ ਪਹੁੰਚੋ। ਕਿਹੜੀ ਕੰਟਰੀ ਜਾਣਾ ਤੁਸੀਂ ਜੀ?
Sir Canada.
Canada. ਤੁਸੀਂ ਜ਼ਰੂਰ ਪਹੁੰਚੋ ਭੈਣ ਮੇਰੀ, ਬਹੁਤ ਬਹੁਤ ਸ਼ੁਕਰੀਆ ਜੀ। ਨਾਮ ਕੀ ਹੈ ਜੀ?
ਹਰਪ੍ਰੀਤ ਜੀ।
ਇਹੀ ਤਾਂ ਕਰਦੀ ਹੈ ਜੀ?
ਹਾਂਜੀ।
ਕੋਈ ਨਾ ਕੋਈ ਦੋ ਤਿੰਨ ਟਿਪਸ ਦੇਣਾ ਚਾਹੁੰਦੇ ਹੋ ਇਹਦੀ ਲਾਈਫ ਦੇ ਲਈ ਜੀ?
ਬਸ ਇਹੀ ਹੈ ਕਿ ਪੜ੍ਹ ਲਿਆ ਕਰੇ, ਬਹੁਤ ਟਾਈਮ ਹੋ ਗਿਆ, ਵਧੀਆ ਪੜ੍ਹੂਗੀ, ਸਕੋਰ ਆ ਜਾਣਗੇ।
ਆਹ ਤੁਸੀਂ ਆਹ ਤੁਸੀਂ ਸੱਚ ਬੋਲੇ ਜੀ। ਇਹ ਮੰਨੋ ਚਾਹੇ ਨਾ ਮੰਨੋ, ਪੁਰਾਣੀ ਖੁੰਡ ਹੈ ਇਸ ਟੌਪਿਕ ਦੀ।
ਹਾਂਜੀ।